ਉਸ ਦਰਬਾਰ ਤੇ, ਉਸ ਬਾਬਾ ਜੀ ਦੇ ਸਥਾਨ ਤੇ ਪਹੁੰਚ ਚੱਲੇ ਆ, ਜਿੱਥੇ ਤੁਰਿਆਂ ਨੂੰ ਸਾਨੂੰ ਪਿੱਛੇ ਤੋਂ 2 ਤੋਂ 2.5 ਘੰਟੇ ਹੋ ਗਏ ਮਹਿੰਗਰੋਵਾਲ ਤੋਂ ਇੱਥੇ ਤੱਕ ਪਹੁੰਚਦਿਆਂ ਨੂੰ। ਓਕੇ, ਉਹ ਪੱਟਾ ਚੱਕੀ, ਉਹ ਪੱਥਰ ਚੱਕ, ਜਲਦੀ ਨੱਠ ਕੇ, ਨੱਠ ਕੇ। ਲਓ ਜੀ, ਇਹੋ ਜਿਹੇ ਸਥਾਨਾਂ ਤੇ ਭਾਗਾਂ ਨਾਲ ਹੀ ਆ ਹੁੰਦਾ ਆ, ਭਾਗਾਂ ਤੋਂ ਬਿਨਾਂ ਔਖਾ। ਰਸਤਾ ਜ਼ਿਆਦਾ ਖਰਾਬ ਆ। ਤੋਤਾ ਮੈਨਾ ਦੀ ਜੋੜੀ। ਆਹ ਵੇਖੋ, ਆ ਕੀ ਬਾਤ ਹੈ, ਇਹ ਆਹ ਵੇਖੋ।
ਆਲੂ ਦੇ ਪਰੌਂਠੇ ਬਹੁਤ ਸਵਾਦ ਲੱਗਦੇ।
ਸਵਾਦ ਲੱਗਦੇ ਆ। ਕੀ ਬਾਤ ਹੈ, ਕੀ ਬਾਤ ਹੈ। ਹਾਂਜੀ, ਮੈਂ ਵੀ ਖਾ ਲਵਾਂ ਇੱਕ ਅੱਧਾ? ਹਾਂਜੀ। ਹੌਲੀ, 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 ਚੱਲ, ਚੱਲ, ਚੱਲ। ਬਹੁਤ ਹੀ ਪਿਆਰਾ ਦਰਬਾਰ ਬਾਬਾ ਜੀ ਦਾ। ਜੈ ਬਾਬਾ ਜੀ। ਪਰ ਇਹ ਕਿੰਨੀ ਕੁ ਦੂਰ ਹੈ ਇੱਥੋਂ ਹੋਰ?
ਇੱਥੋਂ ਘੱਟੋ ਘੱਟ 4-5 ਕਿਲੋਮੀਟਰ।
ਫਿਰ 4-5 ਕਿਲੋਮੀਟਰ ਹੋਰ ਆ।
4-5 ਕਿਲੋਮੀਟਰ ਹੋਰ।
ਚਲੋ, ਚਲੋ। ਕਿਹੋ ਜਿਹਾ ਤੁਸੀਂ ਫੀਲ ਹੋ ਰਿਹਾ? ਕਿੱਦਾਂ ਲੱਗ ਰਿਹਾ? ਆ ਸ਼ੀਸ਼ਾ ਖੋਲਿਓ ਜਰਾ।
ਬਹੁਤ ਵਧੀਆ ਲੱਗ ਰਿਹਾ।
ਕਿੱਦਾਂ ਦਾ ਲੱਗ ਰਿਹਾ ਜੰਗਲ?
ਬਹੁਤ, ਬਹੁਤ ਵਧੀਆ ਲੱਗ ਰਿਹਾ।
ਡਰ ਤਾਂ ਨਹੀਂ ਲੱਗਦਾ?
ਨਾ, ਨਾ, ਡਰ ਦਾ ਜ਼ਮਾਨੇ ਦੇ।
ਇਦਾਂ ਦੇ ਖਤਰਨਾਕ ਰਸਤਿਆਂ ਨੂੰ ਕ੍ਰੋਸ ਕਰਕੇ, ਰੁਕ ਜਾ, ਰੁਕ ਜਾ। ਲਾਗੇ ਆ ਜਾ। ਇਹੋ ਜਿਹੇ ਰਸਤਿਆਂ ਨੂੰ ਪਾਰ ਕਰਕੇ ਤਾਂ ਇਹੋ ਜਿਹਾ ਵਿਊ ਆਇਆ ਇੱਥੇ, ਅਮੇਜ਼ਿੰਗ। ਇੱਕ ਬਿਲਕੁਲ ਹੁਸ਼ਿਆਰਪੁਰ ਦੇ ਵਿੱਚ ਖੜੇ ਆ ਆਪਾਂ ਤੇ ਇੱਥੇ ਮਿਲਿਆ ਇੱਕ ਪ੍ਰਚੀਨ ਭਰਥਰੀ ਨਾਥ ਜੀ ਦਾ ਦਰਬਾਰ ਤੇ ਉਹਦੇ ਦਰਸ਼ਨਾਂ ਨੂੰ ਜਾ ਰਹੇ ਆ। ਤੇ ਮੂਹਰੇ ਮੂਹਰੇ ਰਸਤਾ ਭਾਜੀ ਸਾਡਾ ਦੇਖ ਰਿਹਾ ਆ। ਆ ਦੇਖਿਓ ਮਾੜਾ ਜਿਹਾ, ਫਰੰਟ ਐਕਸਲ ਦੇਖਿਓ, ਫਰੰਟ ਐਕਸਲ ਦੇਖਿਓ। ਲੱਗ ਜਾਊਗਾ, ਇੱਕ ਮਿੰਟ। ਇੱਥੇ ਸਿੱਟ, ਇੱਥੇ ਸਿੱਟ, ਇੱਥੇ, ਇੱਥੇ ਸਿੱਟ, ਇੱਥੇ ਸਿੱਟ। ਆ ਸਿੱਟ ਜਾ ਕੇ ਇੱਥੇ ਸਿੱਟ ਯਾਰ। ਨਹੀਂ, ਨਹੀਂ, ਇੱਥੇ ਸਿੱਟ, ਇੱਥੇ, ਇੱਥੇ, ਇੱਥੇ ਸਿੱਟ, ਇੱਥੇ, ਇੱਥੇ, ਇੱਥੇ ਸਿੱਟ। ਹਾਂ, ਸ਼ਾਬਾਸ਼। 8 ਲੱਖ ਨਹੀਂ ਹੁੰਦਾ ਕੁਛ ਵੀ। ਚੱਲ, ਹਾਂ, ਚੱਲ, ਆ ਜਾ।
ਆ ਜਾ, ਮੈਂ ਦੇਖਦਾ। ਓਕੇ, ਉਹ ਪੱਟਾ ਚੱਕੀ, ਉਹ ਪੱਥਰ ਚੱਕ ਜਲਦੀ, ਨੱਠ ਕੇ, ਨੱਠ ਕੇ। ਹਾਂ ਹਾਂ, ਚੱਕ ਦੇ, ਆ ਵੀ ਚੱਕ ਦੇ, ਆ ਵੀ, ਆ ਵੀ, ਹਾਂ ਵੀ ਚੱਕ ਦੇ, ਹਾਂ ਵੀ ਚੱਕ ਦੇ। ਬਸ ਠੀਕ ਆ, ਆ ਜਾ, ਆ ਜਾ, ਆ ਜਾ, ਆ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਠੀਕ ਆ, ਠੀਕ ਆ, ਠੀਕ ਆ, ਚੱਲ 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 ਚੱਲ, ਸ਼ਾਬਾਸ਼। ਆ ਖੁੰਝਾ ਦੇਖੀ ਇਧਰੋਂ, ਆਹਾ ਖੁੰਝਾ। ਰੁਕ ਜਾ, ਰੁਕ ਜਾ, ਰੁਕ ਜਾ। ਠੀਕ ਆ ਕਹਿੰਦਾ। ਉਹ ਬੱਟਾ ਪੱਠਾ ਪੱਟਾ ਪੱਥਰ ਪੱਥਰ ਪੱਥਰ। ਕਹਿੰਦਾ ਠੀਕ ਆ, ਓਕੇ, ਬਾ ਠੀਕ ਆ। ਦੇਖੀ ਇੱਧਰ, ਆ ਚੀਜ਼ ਦੇਖੀ, ਆ ਵੀ ਦੇਖ ਲੈ, ਖੁੰਝਾ ਵੀ ਦੇਖ ਲਈ। ਹੌਲੀ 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 ਹੌਲੀ, ਚੱਲ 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 ਚੱਲ, ਹੌਲੀ ਹੌਲੀ ਚੱਲ ਚੱਲ, ਲੰਘ ਗਈ। ਵਾਹ ਜੀ ਵਾਹ, ਕੀ ਬਾਤ ਹੈ। ਇਦਾਂ ਦੇ ਜੰਗਲੀ ਰਸਤਿਆਂ ਨੂੰ ਪਾਰ ਕਰਕੇ ਤੇ ਪਹੁੰਚ ਰਹੇ ਆ ਜੀ ਬਾਬਾ ਭਰਥਰੀ ਨਾਥ ਜੀ ਦੇ ਦਰਬਾਰ ਤੇ। ਸ਼ਾਇਦ ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਨੇ ਇਸ ਰਸਤਿਆਂ ਦੀ ਵੀਡੀਓ ਬਣਾਈ ਹੋਊਗੀ, ਤੇ ਵੈਸੇ ਤਾਂ ਵੀਡੀਓ ਹਰ ਜਗ੍ਹਾ ਦੀ ਬਣਦੀ ਪਈ ਆ, ਮੈਨੂੰ ਸ਼ਾਇਦ ਮੈਂ ਇੱਥੇ ਦੀ ਵੀਡੀਓ ਨਹੀਂ ਕੋਈ ਦੇਖੀ ਸੀਗੀ, ਤੇ ਅੱਜ ਪਹਿਲੀ ਵਾਰੀ ਆਪਣੇ ਚੈਨਲ Great Telecast ਦੇ ਉੱਤੇ ਬਾਬਾ ਭਰਥਰੀ ਨਾਥ ਜੀ ਦੇ ਦਰਬਾਰ ਤੋਂ ਇਹ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ। ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ। ਰਸਤੇ ਜਿਹੜੇ ਆ ਨਾ, ਅਮੇਜ਼ਿੰਗ ਅਮੇਜ਼ਿੰਗ। ਤੇ ਹਾਂਜੀ, ਕਿੱਦਾਂ?
ਵਧੀਆ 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 ਵਧੀਆ।
ਲਾਓ ਜਕਾਰਾ ਫਿਰ ਇੱਕ।
ਬੋਲ ਸੱਚੇ ਦਰਬਾਰ ਕੀ
ਜੈ। ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਤੇ ਇੱਕ ਵਾਰੀ ਤਾਂ ਤੁਹਾਨੂੰ ਇੱਥੇ ਲਾ ਕੇ ਇਦਾਂ ਪ੍ਰਤੀਤ ਹੁੰਦਾ ਆ ਵੀ ਜਿੱਦਾਂ ਤੁਸੀਂ ਕਿਤੇ ਉੱਤਰਾਖੰਡ, ਹਿਮਾਚਲ 'ਚ ਫਿਰਦੇ ਹੁੰਦੇ ਆ। ਕਿਉਂ ਕਾਕੇ ਭਾਜੀ, ਇਦਾਂ ਹੀ ਆ?
ਇੱਦਾਂ ਇੱਦਾਂ ਹੀ।
ਕਿਹੋ ਜਿਹਾ ਪ੍ਰਤੀਤ ਹੋ ਰਿਹਾ ਆ?
ਬਹੁਤ ਵਧੀਆ, ਬਹੁਤ ਵਧੀਆ ਜੀ।
ਕੀ ਦਿਲ ਦੇ ਜਜ਼ਬਾਤ ਨਿਕਲ ਕੇ ਆਉਂਦੇ ਆ?
ਇਹ ਦੁਬਾਰਾ ਇਹੀ ਆ ਜੀ, ਦੁਬਾਰਾ ਫੇਰ ਘੁੰਮਣ ਆਵਾਂਗੇ ਜੀ।
ਹਾਏ ਹਾਏ ਹਾਏ। ਹਾਂਜੀ ਹਾਂਜੀ।
ਕੀ ਹੋ ਗਿਆ?
ਲਓ ਜੀ, ਇਹੋ ਜਿਹੇ ਸਥਾਨਾਂ ਤੇ ਭਾਗਾਂ ਨਾਲ ਹੀ ਆ ਹੁੰਦਾ ਆ, ਭਾਗਾਂ ਤੋਂ ਬਿਨਾ ਔਖਾ। ਤੇ ਬਸ ਮੰਦਿਰ ਤੇ ਬਿਲਕੁਲ ਲਾਗੇ ਪਹੁੰਚਣ ਲੱਗੇ ਆ, ਤੇ ਇਹਦੇ ਲਾਗੇ ਆ ਗਿਆ ਇੱਕ ਖੂਹ।
ਭਾਜੀ, ਜਦੋਂ ਸੰਗਤ ਤੁਰ ਕੇ ਆਉਂਦੀ ਤੇ ਇੱਥੋਂ ਆ ਕੇ ਜਲ ਛਕ ਕੇ, ਜਲ ਛਕ ਕੇ ਜਾਂਦੀ ਹੈ, ਜਲ ਛਕ ਕੇ ਜਾਂਦੀ ਹੈ ਜੀ।
ਇਹ ਜਲ ਛਕ ਕੇ ਜਾਂਦੀ ਜਦੋਂ ਵੀ ਸੰਗਤ ਆਉਂਦੀ ਹੈ ਨਾ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਤੇ ਗਰਮੀਆਂ ਦੇ ਦਿਨਾਂ ਜਿੱਥੇ ਭੰਡਾਰਾ ਲੱਗਦਾ ਨਾ।
ਅੱਛਾ ਜੀ, ਵਾਹ ਜੀ ਵਾਹ, ਜੈ ਹੋ ਜੈ, ਕੀ ਬਾਤ ਹੈ।
ਹਾਂਜੀ ਹਾਂਜੀ। ਬਹੁਤ ਠੰਡਾ ਪਾਣੀ।
ਚੱਲ ਕੋਈ ਨਹੀਂ, ਇੰਨੇ ਜਣੇ ਬੈਗ ਲੈ ਆਵਾਂਗੇ ਨਾ ਉਹ ਤਾਂ।
ਹੂੰ ਇੱਥੋਂ ਮੰਦਰ ਨੂੰ ਕਿੰਨੀ ਕੁ ਦੂਰ ਆ?
3 ਕਿਲੋਮੀਟਰ, 2 ਕਿਲੋਮੀਟਰ।
ਲਾਓ ਜੈਕਾਰਾ ਭਾਜੀ ਫਿਰ ਇੱਕ।
ਜੈਕਾਰਾ ਬਾਬਾ ਭਰਥਰੀ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ। ਲਾਓ ਜੈਕਾਰਾ।
ਬੋਲੋ ਸਾਚੇ ਦਰਬਾਰ ਕੀ
ਜੈ। ਹਾਂਜੀ।
ਬੋਲ ਸੱਚੇ ਦਰਬਾਰ ਕੀ
ਜੈ।
ਬੋਲ ਸੱਚੇ ਦਰਬਾਰ ਕੀ ਜੈ।
ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਕਾਕੇ ਬਾ।
ਰਸਤਾ ਖਰਾਬ ਹੈ, ਰਹਿਣ ਦੇ ਯਾਰ।
ਹਾਂ,
ਰਸਤਾ ਖਰਾਬ ਹੈ ਯਾਰ।
ਰਸਤਾ ਜ਼ਿਆਦਾ ਖਰਾਬ ਆ, ਰਸਤਾ ਜ਼ਿਆਦਾ ਖਰਾਬ ਆ।
ਰਹਿਣ ਦੇ, ਇੱਥੇ ਰਹਿਣ ਦੇ, ਰਹਿਣ ਦੇ ਬਾਬਾ, ਰਹਿਣ ਦੇ।
ਰਸਤਾ ਸਾਰਾ ਖਰਾਬ, ਪਰ ਸਾਡਾ ਬਾਈ ਨਹੀਂ ਮੰਨਿਆ, ਕਹਿੰਦਾ ਲੈ ਜਾਣੀ ਆ ਮੈਂ ਇਦਾਂ ਹੀ ਗੋਰਖਾ ਲਈ। ਇੱਥੇ ਅਸੀਂ ਬ੍ਰੇਕਾਂ ਲਾਤੀਆਂ ਗੱਡੀ ਦੀਆਂ। ਇਹ ਵੀਰਾ ਸਾਡਾ ਤਾਂ ਹਜੇ ਵੀ ਨਹੀਂ ਟਲਦਾ ਸੀ, ਧੱਕੇ ਨਾਲ ਬ੍ਰੇਕਾਂ ਲਵਾਈਆਂ ਵੀ ਰੋਕ ਲਾ ਇੱਥੇ। ਹੁਣ ਥੋੜੀ ਬਾਟ ਰਹਿ ਗਈ ਆ, ਪੈਦਲ ਵੀ ਯਾਤਰਾ ਥੋੜੀ ਜਿਹੀ ਕਰਨੀ ਚਾਹੀਦੀ ਆ। ਇੱਕ ਵਾਰ ਕਿੰਨਾ ਰਹਿ, ਕਾਕੇ ਬਾਰੀ ਕਿੰਨਾ ਰਹਿ ਗਿਆ ਇੱਥੋਂ? 1 ਕਿਲੋਮੀਟਰ ਪੈਦਲ ਕਰਾਂਗੇ ਨਾ, ਕਿਉਂਕਿ ਅੱਗੇ ਜਿਹੜਾ ਰਸਤਾ ਆ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਆ ਬਹੁਤ ਜ਼ਿਆਦਾ, ਗੱਡੀ ਵੀ ਸਾਵੀਂ ਸਾਵੀਂ ਨਹੀਂ ਲੰਘਦੀ, ਟਾਇਰ ਅੱਧਾ ਥੱਲੇ ਜਾਂਦੇ, ਇਸ ਲਈ ਇੱਥੇ ਰਿਵਰਸ ਕਰਕੇ ਗੱਡੀ ਸਾਈਡ ਤੇ ਲਾਤੀ ਆ ਤੇ ਇੱਥੋਂ ਕਰਾਂਗੇ ਪੈਦਲ। ਤੇ ਆਓ ਜੀ, ਖਾਣ ਲਈ ਚੱਕ ਲਓ ਵੀਰੇ, ਆ ਜਾਓ, ਸਮਾਨ ਲੈ ਲਈਏ ਖਾਣ ਵਾਲਾ, ਭੁੱਖ ਵੀ ਲੱਗ ਗਈ ਆ। ਰਹਿ ਲਓ, ਰਹਿ ਲਓ, ਮੇਰੇ ਕੱਪੜੇ ਲੈ ਕੇ ਆਇਆ।
ਪਾਣੀ ਦੀ ਬੋਤਲ ਵੀ।
ਹੋਰ ਹੋਰ ਫੋਨ ਨਹੀਂ ਹੁੰਦੇ ਆ, ਫੜ ਵੀਰੇ, ਫੋਨ ਨਹੀਂ ਹੁੰਦੇ ਇੱਥੋਂ। ਗੱਡੀ ਖੜੀ ਕਰਤੀ ਆ ਪਿੱਛੇ ਤੇ ਹੁਣ ਸਾਡੀਆਂ ਸਾਰੀਆਂ ਸੰਗਤਾਂ ਆ ਰਹੀਆਂ ਪੈਦਲ। ਪਰੌਂਠਿਆਂ ਵਾਲਾ ਡੱਬਾ ਚੱਕ ਲਿਆ ਆ। ਹਾਂਜੀ, ਭੁੱਖ ਤਾਂ ਨਹੀਂ ਲੱਗੀ?
ਨਹੀਂ ਜੀ ਲੱਗੀ।
ਕਾਕੇ ਭਾਜੀ, ਓ ਕਾਕੇ ਬਾ।
ਭਾਜੀ, ਭੁੱਖ ਬਹੁਤ ਲੱਗੀ ਆ।
ਹਾਂ।
ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਓਕੇ, ਬਾਕੀ ਸਾਡੇ ਕਾਕੇ ਭਰਾ ਦੀ ਅੱਜ ਬਹੁਤ ਮਿਹਨਤ ਆ ਤੇ ਰਸਤਾ ਦੇਖ ਲਓ ਜੀ। ਅੱਛਾ।
ਇੱਥੇ ਗੱਡੀ ਉਤਰ ਗਈ ਮੋਲਾ ਟਾਇਰ ਥੱਲੇ ਆ।
ਤੇ ਭਾਜੀ ਹੁਣ ਵੀ ਉੱਤਰ ਜਾਣੀ ਆ ਜੇ ਆਪਾਂ ਲੈ ਆਉਂਦੇ ਤਾਂ।
ਤੇ ਹੁਣ ਵੀ ਪਟਣੀ ਸੀ ਆ।
ਆਹ ਆਹ ਪੈਰ ਵੀ ਜਾਂਦਾ ਥੱਲੇ ਆ ਤੇ।
ਇੱਥੋਂ ਨਾ ਨੌਰ ਆ ਦਾ ਪਾਣੀ ਇੱਥੇ ਡਿੱਗਦਾ ਤੇ ਐ ਨੂੰ ਥੱਲੇ ਜਾਂਦਾ।
ਇੱਥੇ ਟੋਆ ਫੁੱਟ ਕੇ 2-2 ਫੁੱਟ ਦਾ। ਗੱਡੀ ਟਰੈਕਟਰ ਨਾਲ ਗੱਡੀ।
ਇਹ ਇਸ ਜਗ੍ਹਾ ਤੋਂ?
ਗੱਡੀ ਫਸ ਗਈ ਸੀ ਥੱਲੇ।
ਅੱਛਾ, ਕੀ ਕੀ ਕਹਿ ਕੇ ਗਿਆ ਉਹ?
ਦੂਜੀ ਵਾਰੀ ਇਹ ਕਹਿ ਗਿਆ ਵੀ ਦੁਬਾਰਾ ਨਹੀਂ ਆਉਣਾ ਕਦੇ।
ਮੈਂ ਐਕਚੁਅਲ ਦੇ ਵਿੱਚ ਨਾ ਇੱਥੇ ਆਉਣਾ ਹੀ ਹੋਣਾ। ਮੈਂ ਪਿੱਛੇ ਵੀ ਵੀਡੀਓ 'ਚ ਕਹਿ ਕੇ ਹਟਿਆ ਵੀ ਜਿਹਨੂੰ
ਐਡਵੈਂਚਰ ਦਾ ਸ਼ੌਂਕ ਆ,
ਐਡਵੈਂਚਰ ਦਾ ਸ਼ੌਂਕ ਆ, ਪ੍ਰਕਿਰਤੀ ਨਾਲ ਪਿਆਰ ਆ, ਉਹ ਬੰਦਾ ਇੱਥੇ ਆ ਸਕਦਾ।
ਜਿਹੜਾ ਬਾਬੇ ਦਾ ਭਗਤ।
ਜਿਹੜਾ ਬਾਬੇ ਦਾ ਭਗਤ ਆ। ਲਓ ਵੀ, ਤੋਤਾ ਮੈਨਾ ਦੀ ਜੋੜੀ ਆ। ਆਹ ਵੇਖੋ।
ਆਏ ਹਾਏ।
ਆ ਕੀ ਬਾਤ ਹੈ, ਇਹ ਆਹ ਵੇਖੋ।
ਤੋਤਾ ਮੈਨਾ ਦੀ ਜੋੜੀ ਆ, ਮਗਰ ਰਣਜੀਤ ਵੀ ਨਾਲ ਹੀ ਆ।
ਉਹ ਕਿੱਥੇ ਆ?
ਉਹ ਆਦੇ ਪਿੱਛੇ ਰਣਜੀਤ।
ਹਾਂਜੀ, ਆ ਗਏ ਅਸੀਂ।
ਉਹ ਮੈਸੇਜ ਦਿੰਦਾ ਅੱਗੇ ਨੂੰ।
ਗੱਲਾਂ ਕਰਦਾ ਤੁਹਾਡੇ ਨਾਲ ਉਹ। ਕਾਕੇ ਬਾ, ਇਹਨਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਤਾਈਓ ਹੀ ਦੇਖ ਕੇ ਬੋਲਣ ਲੱਗ ਪਏ ਆ। ਤੇ ਤੋਤਿਆਂ ਮੈਨਾ ਦੀ ਜੋੜੀ ਨੇ।
ਰਤਕਾਂ ਮਿਲੀਆਂ, ਰਤਕਾਂ।
ਹਾਂ।
ਰਤਕਾਂ ਮਿਲੀਆਂ, ਰਤਕਾਂ।
ਉਹ ਕੀ ਹੁੰਦਾ?
ਤੇ ਸਾਨੂੰ ਨਹੀਂ ਪਤਾ ਲੱਗਣਾ, ਪੁਰਾਣੇ ਬੁੜਿਆਂ ਨੂੰ ਨਹੀਂ ਪਤਾ।
What is this? ਭਾਜੀ?
ਪੁਰਾਣੇ ਸਮੇਂ 'ਚ ਮਾਤਾ ਰੱਖਦੇ ਹੁੰਦੇ ਸੀ ਨਾ, ਮਾਤਾ ਬਣਾਉਂਦੇ ਹੁੰਦੇ ਸੀ।
ਇਹਦੀ ਅੱਛਾ।
ਮਿੱਟੀ ਦੀ ਮਾਤਾ ਬਣਾਉਂਦੇ ਹੁੰਦੇ, ਨਰਾਤੇ ਰੱਖਦੇ ਹੁੰਦੇ ਸੀ।
ਅੱਛਾ ਜੀ।
ਉਦੋਂ ਆਹ ਮਾਤਾ ਦੇ ਸਰੂਪ ਚ ਲਾਉਂਦੇ ਹੁੰਦੇ ਸੀ।
ਅੱਛਾ।
ਹਾਂਜੀ, ਹਾਂਜੀ।
ਇਹ ਮੋਤੀ ਆ?
ਇਹ ਰਤਕਾਂ ਕਹਿੰਦੇ ਨੇ, ਰਤਕਾਂ।
ਰਤਕਾਂ। ਇਹ ਜੰਗਲਾਂ 'ਚ ਹੁੰਦੀਆਂ?
ਜੰਗਲਾਂ 'ਚ।
ਨਹੀਂ, ਇਹ ਭਾਜੀ ਕੀ ਮੀਨਸ ਇਹਦਾ ਮਤਲਬ ਮੇਨ ਕੀ ਹੁੰਦਾ ਆ?
ਹੋਰ ਵੀ ਹੋ ਸਕਦਾ ਇਹਨਾਂ ਦਾ।
ਇਹ ਦਰਬਾਰ 'ਚ ਰੱਖਣ ਲਈ ਹੁੰਦੀਆਂ?
ਨਹੀਂ, ਉਦਾਂ ਲਾਉਂਦੇ ਸਜਾਵਟ ਵਾਸਤੇ।
ਸਜਾਵਟ ਵਾਸਤੇ। ਇਹ ਮੋਤੀ ਟਾਈਪ ਆ?
ਮੋਤੀ ਟਾਈਪ।
ਵਾਹ ਜੀ ਵਾਹ, ਇਹ ਇੱਕ ਨਵੀਂ ਚੀਜ਼। ਇਹ ਜਿੱਦਾਂ ਨਾ ਉਹ ਮੂੰਗੀ, ਉਹ ਮਹਾਂ ਮੋਠਾਂ ਦੀ ਦਾਲ ਹੁੰਦੀ ਆ, ਦਾਣੇ ਉਦਾਂ ਦੇ ਆ। ਅਰੇ ਵਾਹ। ਤੇ ਆਫਟਰ ਆਲ ਉਸ ਡੈਸਟੀਨੇਸ਼ਨ ਤੇ, ਉਸ ਦਰਬਾਰ ਤੇ, ਉਸ ਬਾਬਾ ਜੀ ਦੇ ਸਥਾਨ ਤੇ ਪਹੁੰਚ ਚੱਲੇ ਆ, ਜਿੱਥੇ ਤੁਰਿਆਂ ਨੂੰ ਸਾਨੂੰ ਪਿੱਛੇ ਤੋਂ 2 ਤੋਂ 2.5 ਘੰਟੇ ਹੋ ਗਏ ਮਹਿੰਗਰੋਵਾਲ ਤੋਂ ਇੱਥੇ ਤੱਕ ਪਹੁੰਚਦਿਆਂ ਨੂੰ। ਤੇ ਹੁਣ ਉਸ ਸਥਾਨ ਤੇ ਪਹੁੰਚ ਗਏ ਆ। ਆਪ ਵੀ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ। ਤੇ ਆਜੋ ਜੀ। ਵਾਹ ਜੀ ਵਾਹ, ਕਿਆ ਬਾਤ ਆ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਭਰਥਰੀ ਨਾਥ ਜੀ ਦਾ। ਜੈ ਬਾਬੇ। ਜਾਂਦੇ ਆ, ਪਹਿਲਾਂ ਸੱਜੇ ਹੱਥ ਬਾਬਾ ਜੀ ਦਾ ਝੰਡਾ ਲੱਗਾ ਆ ਜੀ, ਤੇ ਨਾਲ ਹੀ ਖੱਬੇ ਹੱਥ ਮੂਹਰੇ ਬਾਬਾ ਜੀ ਦਾ ਧੂਣਾ ਤੇ ਵਿੱਚ ਬਾਬਾ ਜੀ ਦਾ ਗੱਡਿਆ ਹੋਇਆ ਜੀ ਚਿਮਟਾ। ਜੈਕਾਰਾ ਪੌਣਾ ਹਰੀ ਬਾਬਾ ਜੀ ਦਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹ ਹੈ ਜੀ ਬਾਬਾ ਭਰਥਰੀ ਨਾਥ ਜੀ ਦਾ ਦਰਬਾਰ। ਤੇ ਸ਼ਾਇਦ ਇੱਥੇ ਪਹੁੰਚਣ ਵਾਲਾ ਤੁਹਾਡਾ ਭਰਾ ਪਹਿਲਾ ਯੂਟਿਊਬਰ ਆ। ਜੇ ਕੋਈ ਹੋਊਗਾ ਤਾਂ I don't know, ਮੈਨੂੰ ਉਹਦੇ ਬਾਰੇ ਪਤਾ ਨਹੀਂ, ਮੈਂ ਕੋਈ ਵੀਡੀਓ ਨਹੀਂ ਦੇਖੀ ਸੀ। ਤੇ ਜੈ ਬਾਬਾ ਜੀ, ਜੈ ਬਾਬਾ। ਆ ਖੁੱਲ੍ਹ ਗਿਆ, ਦੇਖੋ ਤਾਂ।
ਬਾਬੇ ਦੀ ਝੋਲੀ ਚ ਪਾ ਦੇ।
ਪਾ ਦੇ, ਪਾ ਦੇ।
ਝੋਲੀ ਚ ਪਾ ਦਿਓ। ਜੈ, ਜੈ ਬਾਬੇ। ਬਹੁਤ ਹੀ ਪਿਆਰਾ ਦਰਬਾਰ ਬਾਬਾ ਜੀ ਦਾ।
ਦੇਖੀਏ।
ਜੈ ਬਾਬਾ ਜੀ।
ਪਾਣੀ ਪੰਜ ਸੱਤ ਦੇਖੀਏ।
ਜੈ, ਜੈ, ਜੈ।
ਧੋ ਲੈਂਦੇ ਆ।
ਜੈ ਬਾਬਾ ਜੀ। ਹਾਂਜੀ।
ਧੋ ਲੈਂਦੇ ਆ। ਧੋ ਲੈਂਦੇ ਆ। ਹੈਗਾ ਪਾਣੀ? ਧੋ ਲੈਂਦੇ ਆ।
ਵੀ ਉਹਨਾਂ ਦੀ ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹੋ ਕੋਠੇ ਤੇ ਕਾਂ ਬੋਲੇ।
ਕੋਠੇ ਤੇ ਕਾਂ ਬੋਲੇ।
ਓ ਕੋਠੇ ਤੇ ਕਾਂ ਬੋਲੇ।
ਕੋਠੇ ਤੇ ਕਾਂ ਬੋਲੇ।
ਓ ਚਿੱਠੀ ਆਈ ਸੋਹਣੇ ਜੋਗੀ ਦੀ, ਵਿੱਚ ਮੇਰਾ ਵੀ ਨਾਂ ਬੋਲੇ ਜੀ, ਵਿੱਚ ਮੇਰਾ ਵੀ ਨਾਂ ਬੋਲੇ।
ਚਿੱਠੀ ਆਈ ਸੋਹਣੇ ਜੋਗੀ ਦੀ, ਵਿੱਚ ਮੇਰਾ ਵੀ ਨਾਂ ਬੋਲੇ ਜੀ, ਵਿੱਚ ਮੇਰਾ ਵੀ ਨਾਂ ਬੋਲੇ।
ਧੀ ਖੰਡ ਚੌਲਾਂ ਉੱਤੇ ਪਾਈ ਹੋਈ ਹੈ ਜੀ, ਖੰਡ
ਚੌਲਾਂ ਉੱਤੇ ਪਾਈ ਹੋਈ ਹੈ।
ਸਿੱਧ ਜੋਗੀ ਪੌਣਾਹਾਰੀਆ, ਤੇਰੀ ਸੰਗਤ ਆਈ ਹੋਈ ਹੈ ਜੀ, ਤੇਰੀ ਸੰਗਤ ਆਈ ਹੋਈ ਹੈ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ
ਬਾਬਾ ਜੀ ਤੰਦਰੁਸਤੀਆਂ ਬਖਸ਼ੋ, ਕਾਰੋਬਾਰ ਵਾਧੇ ਰੱਖੋ। ਵੀ ਬੜੀ ਹਿੰਮਤ ਨਾਲ ਲੈ ਕੇ ਆਇਆ ਭਰਾ ਸਾਡਾ ਸਾਨੂੰ ਅੱਜ।
ਬਾਬਾ ਜੀ ਲੈ ਕੇ ਆਇਆ ਜੀ।
ਬਾਬਾ ਜੀ ਨੂੰ ਵੀ ਤੰਦਰੁਸਤੀਆਂ ਬਖਸ਼। ਤੇ ਉਹ ਜੀ ਕਰੋ ਦਰਸ਼ਨ, ਚੌਂਕੀ ਲਾਤੀ ਆ ਬਾਬਾ ਜੀ ਦੀ। ਤੇ ਇਹ ਇੱਥੇ ਅਕਸਰ ਆਉਂਦੇ ਰਹਿੰਦੇ ਆ ਭੰਡਾਰੇ ਤੇ। ਕਿੰਨੇ ਸਾਲ ਹੋ ਗਏ ਭਾਜੀ ਇੱਥੇ ਆਉਂਦਿਆਂ ਨੂੰ?
ਘੱਟੋ ਘੱਟ ਜੀ 10-15 ਸਾਲ ਹੋ ਗਏ।
10-15 ਸਾਲ। ਤੇ ਇਹਨਾਂ ਦੀ ਬਦੌਲਤ ਅਸੀਂ ਇਸ ਸਥਾਨ ਦੇ ਅੱਜ ਦਰਸ਼ਨ ਕੀਤੇ ਆ। ਤੇ ਇੱਧਰ ਲੰਗਰ ਹਾਲ ਬਣਿਆ ਇੱਧਰਲੀ ਸਾਈਡ ਤੇ, ਜਦੋਂ ਮੇਲਾ ਹੁੰਦਾ ਤੇ ਇੱਥੇ ਬਣਦਾ ਜੀ ਲੰਗਰ। ਤੇ ਇੱਧਰਲੇ ਪਾਸੇ ਬਰਤਨ ਧੋਣ ਲਈ ਬਣਿਆ ਆ। ਤੇ ਨਜ਼ਾਰਾ ਜਿਹੜਾ ਇੱਥੇ ਦਾ ਬੜਾ ਹੀ ਆਨੰਦਮਈ ਆ। ਇੱਧਰ ਆ ਸਾਰਾ ਹੀ ਪਲੇਨ ਆ ਔਰ ਦਰਖਤ ਆ, ਬੇਰੀਆਂ ਹੋਈਆਂ ਇਹਦੇ ਵਿੱਚ ਨਾ। ਤੇ ਇੱਕ ਵਾਰੀ ਆਓ, ਦਰਸ਼ਨ ਜ਼ਰੂਰ ਕਰਨੇ ਚਾਹੀਦੇ ਇਸ ਜਗ੍ਹਾ ਦੇ ਉੱਤੇ ਨਾ। ਤੇ ਕੋਈ ਵੀ ਕਿਸੇ ਨੇ ਵੀ ਇਸ ਸਥਾਨ ਤੇ ਆਉਣਾ ਹੈ ਤੇ ਇਹਦੀ ਪੂਰੀ ਜਿਹੜੀ ਜਗ੍ਹਾ ਦੀ ਲੋਕੇਸ਼ਨ ਆ, ਉਹ ਤੁਹਾਨੂੰ ਵੀਡੀਓ ਦੇ ਵਿੱਚ, ਇਸੇ ਵੀਡੀਓ 'ਚ ਤੁਸੀਂ ਸ਼ੁਰੂ ਤੋਂ ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਸਾਰੀ ਲੋਕੇਸ਼ਨ ਮਿਲ ਜਾਣੀ ਆ ਨਾ। ਤੇ ਇਹ ਦਰਬਾਰ ਦੇ ਉੱਪਰਲੇ ਫਲੋਰ ਦੇ ਉੱਤੇ ਮੈਂ ਕਿਹਾ ਉਹ ਵੀ ਦਿਖਾ ਦੇਵਾਂ ਤੁਹਾਨੂੰ। ਤੇ ਇਹ ਇੱਧਰ ਜੀ ਮੰਦਿਰ ਆ, ਜਿੱਥੇ ਬਾਬਾ ਜੀ ਦੀ ਮੂਰਤੀ ਸਥਾਪਨਾ ਥੱਲੇ ਹੋਈ ਹੋਈ ਆ। ਤੇ ਇਹ ਉੱਪਰੋਂ ਵਿਊ ਆ ਚਾਰ ਚੁਫੇਰੇ ਦਾ। ਸੋਲਰ ਲਾਈਟਾਂ ਲੱਗੀਆਂ ਹੋਈਆਂ ਆ ਇੱਥੇ, ਬਾਬਾ ਜੀ ਦੇ ਝੰਡੇ ਵੀ ਚੜ੍ਹੇ ਹੋਏ ਆ। ਤੇ ਕਿਆ ਹੀ ਬਾਤ ਆ ਜੀ, ਅਲੱਗ ਨਜ਼ਾਰਾ ਇੱਥੇ ਦਾ ਜੀ। ਇੱਕ ਵਾਰੀ ਤੁਹਾਨੂੰ ਇੱਦਾਂ ਪ੍ਰਤੀਤ ਹੋਊਗਾ ਜਿੱਦਾਂ ਤੁਸੀਂ ਨਾ ਕਿਤੇ ਸ਼ਾਹ ਤਲਾਈ ਫਿਰਦੇ ਹੁੰਦੇ ਆ, ਬਾਬਾ ਜੀ ਦੇ ਸਥਾਨ ਤੇ ਆਏ ਹੁੰਦੇ ਆ, ਦਿਓੜ ਸਿੱਧ ਆਏ ਹੁੰਦੇ ਗੁਫਾ ਤੇ, ਉਹੋ ਜਿਹਾ ਨਜ਼ਾਰਾ ਤੁਹਾਨੂੰ। ਥੱਲੇ ਸਾਰੇ ਆ, ਥੱਲੇ ਚੀਲ ਦੇ ਦਰਖਤ ਆ, ਥੱਲੇ ਖੱਡ ਆ, ਹੈਨਾ। ਤੇ ਬਾਕੀ ਇੱਧਰਲੇ ਪਾਸੇ ਜਿਹੜੇ ਰੂਮ ਬਣੇ ਹੋਏ, ਮੈਂ ਤੁਹਾਨੂੰ ਉਹ ਵੀ ਝਾਤੀ ਮਰਾਉਂਦਾ। ਤੇ ਆਓ ਜੀ, ਚੱਲਦੇ ਆਂ ਥੱਲੇ। ਓਹ, ਜਿਹੜੀ ਪੌੜੀ ਆ, ਇਹ ਹੈਗੀ ਆ ਲੋਹੇ ਦੀ, ਤੇ ਇਹਦੇ ਜਿਹੜੇ ਸਟੈਪ ਆ, ਉਹ ਹੈਗੇ ਛੋਟੇ ਛੋਟੇ, ਤਾਂ ਬੀ ਕੇਅਰਫੁਲ, ਬੜੇ ਧਿਆਨ ਨਾਲ ਉਤਰੋ ਤੇ ਚੜ੍ਹੋ, ਕਿਉਂਕਿ ਇਹ ਪੈਰਾਂ 'ਚ ਖੁੱਭਦੀ ਵੀ ਆ ਮੱਠੀ ਮੱਠੀ ਨਾ। ਤੇ ਆਓ ਜੀ, ਤੇ ਇਹ ਦੇਖੋ ਵੀ ਕਿੰਨੀ ਦੂਰ ਆਏ ਆ ਆਪਾਂ। ਕਮ ਸੇ ਕਮ ਸਾਨੂੰ 2-2.5 ਘੰਟੇ ਲੱਗ ਗਏ ਆ ਜੰਗਲ ਦੇ ਵਿੱਚ ਨਾ ਆਉਂਦਿਆਂ ਨੂੰ। ਤੇ ਇਸ ਜਗ੍ਹਾ ਦੇ ਉੱਤੇ ਇਹ ਦਰਬਾਰ ਕਿੱਦਾਂ ਬਣਿਆ ਹੋਊਗਾ, ਕਿੱਦਾਂ ਬਣਾਇਆ ਹੋਊਗਾ ਸਥਾਨ ਇਹ ਨਾ ਬਾਬਾ ਜੀ ਦਾ, ਇਹ ਵੀ ਬੜੀ ਇੱਕ ਆਪਣੇ ਆਪ ਦੇ ਵਿੱਚ ਕਿਰਪਾ ਮਹਾਰਾਜ ਦੀ ਨਾ। ਤੇ ਆਜੋ, ਪਹਿਲਾਂ ਹੁਣ ਲੰਗਰ, ਪਹਿਲਾਂ ਛਕ ਲਈਏ ਲੰਗਰ, ਭੁੱਖ ਲੱਗ ਗਈ ਆ। ਤੇ ਪਰੌਂਠੇ ਆਏ ਹੋਏ ਆ ਕਹਿੰਦੇ, ਪਰੌਂਠੇ ਆ ਜੀ? ਹਾਂਜੀ, ਬੋਲੋ ਕੁਛ, ਤੁਸੀਂ ਤਾਂ ਬੋਲਦੇ ਨਹੀਂ, ਥੱਕ ਗਏ। ਇਹ ਸਾਡਾ ਪਾਇਲਟ ਸਰਦਾਰ ਇਕਬਾਲ ਸਿੰਘ ਗੋਰਖਾਂ ਵਾਲੇ।
ਆਲੂ ਦੇ ਪਰੌਂਠੇ ਬਹੁਤ ਸਵਾਦ ਲੱਗਦੇ।
ਸਵਾਦ ਲੱਗਦੇ ਆ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ, ਮੈਂ ਵੀ ਖਾ ਲਵਾਂ ਇੱਕ ਅੱਧਾ?
ਹਲੋ ਭਾਈ।
ਹਾਂਜੀ, ਕਿਆ ਬਾਤ ਹੈ, ਬੈਠੋ ਯਾਰ, ਆ ਜਾਓ ਇਕਬਾਲ, ਇੱਧਰ ਆ ਜਾ ਯਾਰ। ਤੁਸੀਂ ਪਹਿਲਾਂ ਵੀ ਆਏ ਆ, ਪਹਿਲੀ ਵਾਰੀ ਆਏ ਇਸ ਜਗ੍ਹਾ ਤੇ, ਇਸ ਬਾਬਾ ਜੀ ਦੇ ਇਸ ਸਥਾਨ ਤੇ?
ਪਹਿਲੀ ਵਾਰੀ।
ਤੁਸੀਂ? ਦੂਜੀ ਵਾਰੀ। ਦੂਜੀ ਵਾਰੀ। ਬਹਿ ਜਾ।
ਮੈਨੂੰ ਤਾਂ ਗੱਡੀ ਚਲਾਉਂਦੇ ਚਲਾਉਂਦੇ ਯਾਦ ਹੀ ਭੁੱਲ ਜਾਂਦਾ ਵੀ ਕਿੰਨੀ ਕੁ ਵਾਰੀ ਆਇਆ।
ਤੇ ਕਿਹੋ ਜਿਹਾ ਫੀਲ ਹੋਇਆ ਇੱਥੇ ਆ ਕੇ?
ਬਹੁਤ ਵਧੀਆ ਭਾਜੀ।
ਬੈਠੋ, ਚੌਂਕੜੀ ਮਾਰ ਲਓ। ਚੌਂਕੀ ਆ ਬਾਬੇ ਦੀ ਇਹ। ਸਾਨੂੰ ਲਿਆਉਣ ਵਾਲੇ ਦੋ ਬੰਦੇ ਆ। ਇਕਬਾਲ, ਆ ਜਾ ਯਾਰ, ਲੱਗ ਗਈ ਨਹੀਂ ਬਾਈ, ਬੈਠੋ ਲਾਗੇ।
ਬਹਿ ਗਏ ਹੁਣ ਤਾਂ।
ਕੋਈ ਸੁਣਾਓ ਕੁਛ।
ਸੁਣਾਈਏ ਕੀ ਹੁਣ?
ਦੇਖੋ, ਮੈਂ ਤੁਹਾਨੂੰ ਦੱਸਾਂ। ਪਰੌਂਠੀ ਹੋ ਗਈ ਆ।
ਚੱਕ ਲੈ, ਚੱਕ ਲੈ। ਲਓ ਜੀ, ਫੁਲਕਾ ਛਕ ਲਿਆ ਆ, ਪਰੌਂਠੇ ਆਲੂ ਵਾਲੇ, ਤੇ ਉਸ ਤੋਂ ਬਾਅਦ ਭਰਾ ਸਾਡਾ ਲੈ ਕੇ ਆਇਆ ਡਰੈਗਨ। ਨਹੀਂ ਨਹੀਂ, ਸਹੀ ਹੈ, ਖਰਾਬ ਨਹੀਂ ਹੁੰਦਾ, ਏਦਾਂ ਹੀ ਹੁੰਦਾ ਇਹ।
ਨਹੀਂ, ਮੈਂ ਖਰਾਬ ਨਹੀਂ ਕਹਿੰਦਾ ਭਰਾਵਾ। ਚੱਲ। ਕਿੱਦਾਂ? ਠੀਕ ਹੈ, ਮੈਂ ਕਹਿੰਦਾ।
ਸੰਗਤਾਂ ਸਾਡੀਆਂ, ਕੀ ਗੱਲ ਹੋਈ ਝੰਡਾ?
ਝੰਡਾ ਬਾਬਾ ਜੀ ਡਿੱਗਿਆ ਸੀ।
ਇਹ ਡਿੱਗਿਆ ਸੀਗਾ? ਵਾਹ, ਠੀਕ ਆ ਜੀ। ਇਹਦੇ ਨਾਲ ਨਾ ਇੱਟ ਇੱਕ ਗੱਡ ਦਿਓ ਨਾਲ ਨਾ।
ਹਾਂਜੀ, ਹਾਂਜੀ।
ਹਾਂ।
ਲਾਈਟ ਫੇਰ ਜਨਰੇਟਰ ਨਾਲ ਚੱਲਦੀ ਇੱਥੇ, ਹਨਾ?
ਜਨਰੇਟਰ ਨਾਲ ਵੀ ਤਾਂ ਸੋਲਰ ਵੀ ਹੈਗੀਆਂ ਲਾਈਟਾਂ ਨਾ। ਸੋਲਰ ਲਾਈਟਾਂ ਹੈਗੀਆਂ ਲੱਗੀਆਂ, ਸੋਲਰ ਹੀ ਆ। ਹਾਂ, ਇਹਦੇ ਨਾਲ ਨਾ ਇੱਕ ਇੱਟ ਗੱਡ ਦਿਓ ਜੀ, ਇੱਟ ਗੱਡ ਦਿਓ ਮਾੜੀ ਜਿਹੀ, ਇੱਟ ਦੀ ਨਾਲ ਸਪੋਰਟ ਰਹੂਗੀ। ਤੇ ਇਹ ਵੀ ਮੰਦਿਰ ਦਾ ਹੀ ਆ ਸਾਰਾ?
ਮੰਦਿਰ ਹੀ ਆ।
ਮੰਦਿਰ ਦੀ।
ਸਰਾਂ।
ਅੱਛਾ, ਮੰਦਿਰ ਦੀ ਸਰਾਂ ਬਣੀ ਹੋ। ਇੱਧਰ ਦੀ ਨਹੀਂ, ਇੱਧਰ ਦੀ ਜਾਣਾ ਡਾਊਨ ਆ, ਆਉਂਦੀ ਚੱਲਦੇ ਆ। ਤੇ ਮੰਦਿਰ ਦੀ ਬੈਕ ਸਾਈਡ ਇੱਧਰਲੇ ਪਾਸੇ ਦਰਬਾਰ ਆ ਬਾਬਾ ਭਾਥੀ ਨਾਥ ਜੀ ਦਾ, ਉਹਦੇ ਬੈਕ ਸਾਈਡ ਇਹ ਸਰਾਂ ਬਣੀ ਆ। ਜਦੋਂ ਮੇਲਿਆਂ ਦੇ ਵਿੱਚ ਸੰਗਤ ਆਉਂਦੀ ਆ, ਉਹਨਾਂ ਦੇ ਠਹਿਰਨ ਦੇ ਲਈ, ਰਹਿਣ ਦੇ ਲਈ ਇਹ ਖਾਸ ਪ੍ਰਬੰਧ ਆ। ਅੱਛਾ, ਇੱਧਰ ਲੈਟਰਿਨ ਬਾਥਰੂਮ ਬਣੇ ਹੋਏ ਆ ਨਾ। ਕੀ ਕਹਿੰਦੇ?
ਬੇਰੀਆਂ ਬਹੁਤ ਆ ਇੱਧਰਲੀ ਸਾਈਡ ਨਾ। ਖੱਡ ਬਹੁਤ ਡੂੰਘੀ ਆ, ਕੋਈ ਸ਼ੋਰ ਸ਼ਰਾਬਾ ਨਹੀਂ। ਅੱਛਾ, ਇੱਕ ਚੀਜ਼ ਦੇਖੀ ਨਾ, ਬੇਰੀਆਂ ਬਹੁਤ ਆ, ਹਨਾ? ਤੇ ਲਓ ਜੀ, ਜਿਹੜੀਆਂ ਜਿਹੜੀਆਂ ਸੰਗਤਾਂ ਨੇ ਇੱਥੇ ਦੇ ਦਰਸ਼ਨ ਮੇਲੇ ਕੀਤੇ ਆ ਤੇ ਉਹ ਵੀਡੀਓ ਦੇ ਵਿੱਚ ਜ਼ਰੂਰ ਦੱਸਿਓ। ਜਿਨ੍ਹਾਂ ਨੇ ਪਹਿਲੀ ਵਾਰੀ ਕੀਤੇ ਆ, ਉਹ ਵੀ ਜ਼ਰੂਰ ਦੱਸਿਓ, ਜਿੱਦਾਂ ਮੈਂ ਹਰ ਵੀਡੀਓ 'ਚ ਤੁਹਾਨੂੰ ਪੁੱਛਦਾ ਹੁੰਦਾ ਜੀ। ਤੇ ਇਹ ਆ ਜੀ ਰਸਤਾ ਆਉਂਦਾ ਸਿੱਧਾ ਇੱਥੇ ਦਰਬਾਰ ਤੇ, ਤੇ ਗੱਡੀ ਆਉਂਦੀ ਆ 4x4। ਜਦੋਂ ਰਸਤਾ ਪੱਧਰਾ ਕਰ ਦਿੰਦੇ ਆ, ਜਦੋਂ ਮੇਲੇ ਹੁੰਦੇ ਆ, ਉਦੋਂ ਗੱਡੀਆਂ ਕਹਿੰਦੇ ਛੋਟੀਆਂ ਵੀ ਆ ਜਾਂਦੀਆਂ, ਕਿਉਂਕਿ ਰਸਤਾ ਬਿਲਕੁਲ ਬਣਾ ਦਿੰਦੇ ਕਰਾਹ ਲਾ ਲਾ ਕੇ ਨਾ। ਤੇ ਬਹੁਤ ਪਿਆਰਾ ਸਥਾਨ ਆ। ਤੇ ਬਾਕੀ ਆਓ ਦਰਸ਼ਨ ਮੇਲੇ ਕਰੋ। ਤੇ ਕਾਕੇ ਭਾਜੀ, ਇੱਥੇ ਮੇਲਾ ਕਦੋਂ ਹੁੰਦਾ? ਵਿਸਾਖੀ ਤੋਂ ਅਗਲੇ ਐਤਵਾਰ। ਓਕੇ। ਤੇ ਤੁਸੀਂ ਮੇਲੇ ਨੂੰ ਹੀ ਆਉਂਦੇ ਆ ਨਾ ਜ਼ਿਆਦਾ? ਤੇ ਕਿੱਥੋਂ ਆਉਂਦੀ ਸੰਗਤ ਜ਼ਿਆਦਾ ਤੁਹਾਡੇ ਨਾਲ?
ਜਲੰਧਰ ਤੋਂ ਆਉਂਦੀ ਹੈ ਜੀ।
ਅੱਛਾ ਜੀ।
ਤੇ ਹਿਮਾਚਲ ਤੋਂ ਆਉਂਦੀ ਹੈ।
ਹਿਮਾਚਲ ਚ ਬਹੁਤ ਆਉਂਦੀ ਹੈ ਨਾ।
ਨਾਲ ਹੀ ਗਗਰੇਟ ਪੈਂਦਾ।
ਅੱਛਾ, ਗਗਰੇਟ ਨਾਲ ਹੀ ਹੈ ਵਿੱਚੋਂ?
ਨਾਲ ਹੀ ਵਿੱਚੋਂ, ਇੱਥੋਂ ਰਸਤਾ ਜਾਂਦਾ।
ਇਹ ਖੱਡ ਦੇ ਵਿੱਚ ਹੀ?
ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਬਾਕੀ ਤੇ ਲੋਕਲ ਪਿੰਡਾਂ ਦੀ ਸੰਗਤ।
ਪਿੰਡ ਤਾਂ ਇੱਥੇ ਦਿਸੇ ਨਹੀਂ ਸਾਨੂੰ ਰਾਹ 'ਚ ਕੋਈ ਵੀ।
ਮੈਂਗਰੋਵਾਲ।
ਅੱਛਾ, ਮੈਂਗਰੋਵਾਲ ਦੂਰ ਹੈ ਇੱਥੋਂ ਭਾਜੀ?
ਹਾਂਜੀ, ਉੱਥੋਂ ਆਉਂਦੀ ਹੈ ਤੁਰ ਕੇ।
ਓਕੇ। ਕੱਲਿਆਂ ਤੇ ਜਾਣਾ ਆਉਣਾ ਔਖਾ ਹੈ ਨਾ ਇਸ ਥਾਂ ਤੇ। ਹਾਂ, ਲੱਗ ਜਾਂਦਾ, ਇੰਨਾ ਟਾਈਮ ਤਾਂ ਲੱਗ ਜਾਂਦਾ ਭਾਜੀ। ਤੇ ਚਲੋ, ਆਹ ਵੀ ਕਮਰਾ ਇੱਕ ਬਣਿਆ ਆ ਅਜੇ, ਸਟੋਰ ਰੂਮ ਆ।
ਸਟੋਰ ਰੂਮ ਹੈ, ਲੰਗਰ ਦਾ ਸਮਾਨ ਪਿਆ।
ਆਹ ਲੰਗਰ ਹਾਲ ਤਾਂ ਇੱਧਰਲੀ ਸਾਈਡ ਆ ਨਾ?
ਲੰਗਰ ਪਕਾਉਂਦੇ ਆ।
ਹਾਂ, ਇਹ ਲੰਗਰ ਹਾਲ, ਲੰਗਰ ਬਣਾਉਂਦੇ ਆ, ਇਹ ਅੰਦਰ ਸਟੋਰ ਰੂਮ ਹੈ ਨਾ। ਤੇ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਨਾ, ਸੋਲਰ ਹੀ ਆ ਨਾ? ਸੋਲਰ ਆ। ਕਿਉਂਕਿ ਖੱਡ ਵੀ ਜ਼ਿਆਦਾ ਹੈ ਨਾ। ਹਾਂ, ਕੀ ਹੋਇਆ? ਨਹੀਂ, ਖੱਡ ਦੂਰ ਹੋਣੀ ਆ। ਕਿਆ ਬਾਤ ਹੈ।
ਆਹ ਦੇਖੋ, ਖੱਡ ਕਿੱਡੀ ਡੂੰਘੀ ਹੈ।
ਖੱਡ ਤਾਂ ਡੂੰਘੀ ਆ। ਮੇਲੇ ਨੂੰ ਤਾਂ ਪੱਧਰਾ ਕਰ ਦਿੰਦੇ ਆ ਸਾਰਾ ਇਹ।
ਬਸ, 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 ਇੱਥੇ ਬ੍ਰੇਕ, ਇੱਥੇ ਬ੍ਰੇਕ, ਇੱਥੇ ਬ੍ਰੇਕ। ਓ ਭਰਾਵਾ, ਇੱਥੇ ਬ੍ਰੇਕ। ਪੈਰ ਫੇਲੇ ਬਹੁਤ ਦੂਰ ਜਾਂਦਾ। ਓ ਭਰਾਵਾ, ਆ ਜਾ ਤੂੰ ਮੈਂ।
ਕਿਆ ਬਾਤ ਹੈ ਭਾਜੀ, ਦੇਖ ਕਿਆ ਨਜ਼ਾਰਾ ਯਾਰ ਇੱਥੇ ਦਾ, ਕਿਆ ਸ਼ਾਂਤੀ ਹੈ।
ਉਹ ਸਾਹਮਣੇ।
ਕੀ ਹੈ?
ਕਿੰਨਾ ਤਗੜਾ ਵਿਊ ਸਾਹਮਣੇ ਵੀ।
ਹਾਂ, ਦੇਖੋ। ਇਹ ਭਾਜੀ ਹਿਮਾਚਲ ਪੈ ਗਿਆ ਪਰਲੇ ਪਾਸੇ?
ਪੰਜਾਬ ਹੀ ਹੈ।
ਇਹ ਪੰਜਾਬ ਹੀ ਹੈ। ਤੇ ਹਿਮਾਚਲ ਇੱਥੋਂ ਕਿੰਨੀ ਕੁ ਦੂਰ ਹੈ ਜੀ?
ਹਿਮਾਚਲ ਇੱਥੋਂ ਇੱਧਰੋਂ ਮੁੜੇ ਸੀ ਨਾ।
ਹਾਂਜੀ।
2-2.5 ਕਿਲੋਮੀਟਰ ਦੇ ਹਿਮਾਚਲ।
ਅੱਛਾ, ਇੱਕ ਗੱਲ ਦੱਸੋ, ਮੈਂ ਦੋ ਤਿੰਨ ਵਾਰੀ ਵੀਡੀਓ ਦੇ ਪਿੱਛੇ ਵੀ ਜ਼ਿਕਰ ਕਰ ਹਟਿਆ, ਬੇਰੀਆਂ ਬਹੁਤ, ਇਹਦਾ ਕੁਝ ਖਾਸ?
ਇਹ ਨਹੀਂ ਬਈ, ਕੋਈ ਜੰਗਲ ਵਿੱਚ ਰੁੱਖ ਸ਼ਾਇਦ ਇਹੀ ਜ਼ਿਆਦਾ ਸਭ ਤੋਂ ਵੱਧ ਹੁੰਦਾ।
ਨਹੀਂ, ਇਹ ਜ਼ਰੂਰੀ ਨਹੀਂ ਇਹ ਹੁੰਦਾ, ਪਰ ਇਸੇ ਸਥਾਨ ਤੇ ਜ਼ਿਆਦਾ ਬੇਰੀਆਂ ਕਿਉਂ ਆ?
ਇਹਦੇ ਬਾਰੇ ਨਹੀਂ ਪਤਾ, ਸ਼ਾਇਦ ਸਾਨੂੰ ਕੋਈ ਰਾਹ 'ਚ ਮਿਲਿਆ ਤੇ ਆਪਾਂ ਜ਼ਰੂਰ ਇਹਦੇ ਬਾਰੇ ਜਾਣਕਾਰੀ ਲਵਾਂਗੇ। ਤੇ ਬਹੁਤ ਆਨੰਦ ਆ ਜੀ। ਬਾਰ-ਬਾਰ ਇੱਕੋ ਹੀ ਗੱਲ ਬਈ ਇਹਨਾਂ ਕਰਕੇ, ਭਾਜੀ ਹੁਣਾਂ ਕਰਕੇ ਪੋਸੀਬਲ ਹੋਇਆ ਇੱਥੇ ਆਉਣਾ। ਇਹਦਾ ਇਕੱਲਿਆਂ ਦਾ ਆਉਣਾ ਭਾਜੀ ਬਹੁਤ ਔਖਾ ਸੀਗਾ।
ਔਖਾ ਜੀ।
ਜਿਹੜਾ ਭਾਜੀ ਨੇ ਮੈਨੂੰ ਅੱਗੇ ਦੱਸਿਆ ਸੀਗਾ ਨਾ ਪਹਿਲਾਂ ਤੇ ਹਾਂ, ਇਹ ਤਾਂ ਹੈ, ਇਕੱਲਿਆਂ ਦਾ ਨਾ ਆਓ ਨਾ।
ਜਦੋਂ ਵੀ ਆਉਣਾ, ਦੋ ਚਾਰ ਦੇ ਗਰੁੱਪ 'ਚ ਆਓ ਜੀ।
ਤੇ ਬਹੁਤ ਵਧੀਆ ਜੀ।
ਖਾਣ ਪੀਣ ਦਾ ਅਰੇਂਜਮੈਂਟ ਕਰਕੇ ਆਓ, ਪਾਣੀ ਦਾ ਅਰੇਂਜਮੈਂਟ ਕਰਕੇ ਆਓ।
ਹਾਂ, ਇਹ ਜ਼ਰੂਰ ਆ ਵੀ ਖਾਣ ਪੀਣ ਦਾ ਅਰੇਂਜਮੈਂਟ ਜ਼ਰੂਰ ਹੋਣਾ ਚਾਹੀਦਾ ਨਾ, ਕਿਉਂਕਿ ਜੇ ਮੰਨ ਲਓ ਇੱਧਰ ਆ ਕੇ ਤੁਸੀਂ ਗੱਡੀ ਫਸ ਜਾਂਦੀ ਆ, ਕਿਤੇ ਰਾਤ ਰਹਿਣਾ ਪੈ ਜਾਂਦਾ ਆ, ਤੇ ਇੱਧਰ ਕੁਛ ਨਹੀਂ ਹੈਗਾ, ਨਾ ਨੈਟਵਰਕ ਆ, ਨਾ ਕੋਈ ਦੁਕਾਨ ਆ, ਨਾ ਪੀਣ ਨੂੰ ਪਾਣੀ ਲੱਭਣਾ ਕਿਤੇ। ਪਾਣੀ ਤਾਂ ਖੱਡ 'ਚ ਮਿਲ ਜਾਊ, ਪਰ ਹੋਰ ਕੋਈ ਚੀਜ਼ ਨਹੀਂ ਮਿਲਣੀ ਤੁਹਾਨੂੰ ਇੱਧਰੋਂ ਨਾ। ਇਸ ਕਰਕੇ ਬੀ ਕੇਅਰਫੁਲ, ਇਹ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਣਾ, ਜ਼ਿਹਨ 'ਚ ਰੱਖਣਾ। ਤੇ ਮੈਂਗਰੋਵਾਲ ਦੀ ਇਹ ਲਾਗੇ ਪੈਂਦਾ ਇੱਥੋਂ ਤੇ ਪੰਜਾਬ ਦੇ ਵਿੱਚ ਆ ਜੀ ਇਹ ਸਥਾਨ, ਤੇ ਜ਼ਰੂਰ ਦਰਸ਼ਨ ਮੇਲੇ ਕਰੋ। ਹਾਂਜੀ, ਬਾਬਾ ਭਰਥੀ ਨਾਥ ਜੀ ਦੇ ਇਸ ਪ੍ਰਚੀਨ ਦਰਬਾਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਵਾਪਸੀ ਤੇ ਚਾਲੇ ਪਾਤੇ ਆ ਜੀ। ਤੇ ਬਾਕੀ ਤੁਸੀਂ ਵੀ ਆਓ, ਦਰਸ਼ਨ ਮੇਲੇ ਕਰੋ ਜ਼ਰੂਰ ਜੀ, ਕਰਨੇ ਚਾਹੀਦੇ ਆ। ਤੇ ਬਾਕੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਜੇ ਕਿਸੇ ਨੂੰ ਨਾ ਪਤਾ ਲੱਗਾ ਲੋਕੇਸ਼ਨ ਦਾ ਤਾਂ ਦੱਸ ਦਿਓ, ਉਹ ਜ਼ਰੂਰ ਆਪਾਂ ਤੁਹਾਨੂੰ ਦੱਸਾਂਗੇ ਜੀ। ਜੀ, ਤੇ ਇਹ ਰਾਹ ਦੇ ਵਿੱਚ ਖੂਹ ਆ ਜੀ, ਮੰਦਰ ਤੋਂ 2-3 ਕਿਲੋਮੀਟਰ ਪਹਿਲਾਂ। ਤੇ ਇੱਥੋਂ ਤੁਸੀਂ ਪੀਣ ਲਈ ਪਾਣੀ ਭਰ ਸਕਦੇ ਆ, ਗਰਮੀਆਂ ਦੇ ਵਿੱਚ ਨਹਾ ਵੀ ਸਕਦੇ ਆ। ਤੇ ਪਾਣੀ ਬਹੁਤ ਮਿੱਠਾ ਆ ਔਰ ਠੰਡਾ ਆ ਜੀ। ਹਾਂਜੀ, ਤੇ ਇਹ ਮੈਂ ਤਾਂ ਜ਼ਿਕਰ ਕੀਤਾ, ਕੋਈ ਰਾਹ ਦੇ ਵਿੱਚ ਹੋਰ ਕੋਈ ਸਾਧਨ ਨਹੀਂ ਹੈਗਾ ਖਾਣ ਪੀਣ ਦਾ, ਤੇ ਇੱਕ ਪੀਣ ਲਈ ਪਾਣੀ ਦਾ ਸਰੋਤ ਹੈਗਾ। ਮੇਰਾ ਜ਼ਿਕਰ ਮੈਨੂੰ ਲੱਗਦਾ ਸੀ ਵੀ ਇਹ ਤੁਹਾਨੂੰ ਦੱਸਣਾ ਚਾਹੀਦਾ ਆ, ਰਾਈਟ। ਤੇ ਇਸ ਤੋਂ ਅੱਗੇ ਫਿਰ ਮੰਦਰ 2-3 ਕਿਲੋਮੀਟਰ ਰਹਿ ਜਾਂਦੇ, ਜਿੱਦਾਂ ਤੁਸੀਂ ਵੀਡੀਓ 'ਚ ਪਿੱਛੇ ਦੇਖਿਆ, ਉੱਥੇ ਦਰਸ਼ਨ ਮੇਲੇ ਤੁਸੀਂ ਕਰ ਸਕਦੇ ਆ। ਤੇ ਗਰਮੀਆਂ ਦੇ ਵਿੱਚ ਜਦੋਂ ਇੱਥੇ ਮੇਲਾ ਹੁੰਦਾ ਹੈ, ਉਦੋਂ ਸੰਗਤ ਕਾਫੀ ਇੱਥੇ ਆਉਂਦੀ ਆ। ਤੇ ਅਪ੍ਰੈਲ ਦੇ ਮਹੀਨੇ, ਅਪ੍ਰੈਲ ਮਹੀਨੇ ਆਉਂਦਾ ਮੇਲਾ?
ਵਿਸਾਖੀ ਤੋਂ ਯਾਰ ਥੋੜਾ ਜਿਹਾ।
ਵਿਸਾਖੀ ਤੋਂ ਇਦਾਂ ਪਹਿਲੇ ਵੀਕੇ ਹੁੰਦਾ ਤੇ ਉਸ ਵੇਲੇ ਸੰਗਤ ਕਾਫੀ ਆਉਂਦੀ ਆ, ਤੁਸੀਂ ਦਰਸ਼ਨ ਮੇਲੇ ਕਰ ਸਕਦੇ ਆ। ਤੇ ਇਹ ਸਾਡੀ ਟੀਮ ਜਿਹੜੀ ਸਾਡੇ ਨਾਲ ਅੱਜ ਵਿਜ਼ਿਟ ਕੀਤਾ, ਦਰਸ਼ਨ ਮੇਲੇ ਕੀਤੇ, ਸਰਦਾਰ ਇਕਬਾਲ ਸਿੰਘ। ਹਾਂਜੀ, ਉੱਚੀ ਬੋਲੋ।
ਬਿੰਦਾ, ਬਿੰਦਾ।
ਬਿੰਦਾ, ਹਾਂਜੀ।
ਪੱਪੂ ਜੀ।
ਪੱਪੂ ਜੀ।
ਰਜਿੰਦਰ ਸਿੰਘ।
ਰਜਿੰਦਰ ਸਿੰਘ ਕਾਕਾ ਭਾਜੀ। ਤੋਂ ਇਹਨਾਂ ਦੀ ਬਦੌਲਤ ਅੱਜ ਪੋਸੀਬਲ ਹੋਇਆ ਇੱਥੇ ਆਉਣਾ। ਤੇ thank you ਤੁਹਾਡਾ ਸਾਰਿਆਂ ਦਾ ਜੀ, ਰਾਈਟ। ਤੇ ਚਲੋ ਜੀ, ਚਲੀਏ ਫਿਰ ਨੈਕਸਟ ਡੈਸਟੀਨੇਸ਼ਨ ਦੇ ਉੱਤੇ। ਤੇ ਹੁਣ ਸਾਨੂੰ ਇਹਨਾਂ ਨੇ ਦਿਖਾਉਣੇ ਆ ਝਰਨੇ। ਚਲੋ ਜੀ, ਝਰਨੇ ਵੱਲ। ਤੇ ਇਹਨਾਂ ਰਸਤਿਆਂ ਤੇ ਜਾਂਦਿਆਂ ਨੂੰ ਤੁਹਾਨੂੰ ਬਹੁਤ ਹੀ ਸੁੰਦਰ ਸੁੰਦਰ ਝਰਨੇ ਵੀ ਮਿਲਣਗੇ। ਔਰ ਆਹ ਲਓ, ਕਰੋ ਦਰਸ਼ਨ ਜਰਾ। ਇਸ ਵੀਡੀਓ 'ਚ ਇੰਨਾ ਹੀ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਵੀਰੇ ਦਾ ਚੈਨਲ Great Telecast subscribe ਜ਼ਰੂਰ ਕਰ ਲਿਓ ਜੀ। ਤੇ ਮਿਲਦੇ ਆ ਇੱਕ ਨੈਕਸਟ ਵਲੌਗ ਦੇ ਵਿੱਚ।